ਮੌਸਮ ਵਿਭਾਗ ਦਾ ਇੱਕ ਹੋਰ ਅਲਰਟ ਆਉਣ ਵਾਲੇ ਦਿਨਾਂ 'ਚ ਵਧੇਗਾ ਗਰਮੀ ਦਾ ਪਰਕੋ ਘਰ ਤੋਂ ਬਾਹਰ ਨਿਕਲਣ ਸਮੇਂ ਰੱਖਣਾ ਹੋਵੇਗਾ ਪੂਰਾ ਧਿਆਨ ਗਰਮ ਹਵਾਵਾਂ ਦਾ ਕਰਨਾ ਪਵੇਗਾ ਸਾਹਮਣਾ ਮੌਸਮ ਵਿਭਾਗ ਨੇ ਕੀਤੀ ਭਵਿੱਖਬਾਣੀ ਪੰਜਾਬ ਚ ਮੌਸਮ ਦੇ ਅੰਦਰ ਕਾਫੀ ਤਬਦੀਲੀਆਂ ਵੇਖਣ ਨੂੰ ਮਿਲ ਰਹੀਆਂ ਨੇ ਜੇਕਰ ਗੱਲ ਅਪ੍ਰੈਲ ਮਹੀਨੇ ਦੀ ਕੀਤੀ ਜਾਵੇ ਤਾਂ ਅਪ੍ਰੈਲ ਮਹੀਨੇ ਦੇ ਵਿੱਚ ਜ਼ਿਆਦਾ ਗਰਮੀ ਨਹੀਂ ਪਈ ਅਤੇ ਟੈਂਪਰੇਚਰ ਵੀ ਆਮ ਨਾਲੋਂ 1 ਡਿਗਰੀ ਘੱਟ ਰਿਹਾ ਉੱਥੇ ਹੀ ਮਈ ਮਹੀਨੇ ਦੇ ਆਉਂਦੇ ਦਿਨਾਂ 'ਚ ਟੈਂਪਰੇਚਰ ਵਧਣ ਦੀ ਉਮੀਦ ਹੈ ਜਿਸ ਨਾਲ ਗਰਮ ਹਵਾਵਾਂ ਚੱਲਣਗੀਆਂ ਅਤੇ ਲੋਕਾਂ ਨੂੰ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਮੌਜੂਦਾ ਸਮੇਂ ਦੇ ਵਿੱਚ ਟੈਂਪਰੇਚਰ 34 ਡਿਗਰੀ ਦੇ ਨੇੜੇ ਚੱਲ ਰਿਹਾ ਹੈ ਹਾਲਾਂਕਿ 1 ਮਈ ਨੂੰ ਇਹ ਹੋਰ ਵੀ ਘੱਟ ਸੀ ਕਿਉਂਕਿ ਪਸ਼ਚਮੀ ਚੱਕਰਵਾਤ ਕਰਕੇ ਬਦਲਵਾਈ ਅਤੇ بارش ਵਾਲਾ ਮੌਸਮ ਬਣਿਆ ਹੋਇਆ ਸੀ ਪਰੋਂਦੇ ਦਿਨਾਂ 'ਚ ਗਰਮੀ ਦਾ ਕਹਿਰ ਵੇਖਣ ਨੂੰ ਮਿਲੇਗਾ ਜਿਸ ਨੂੰ ਲੈ ਕੇ ਆਈਐਮਡੀ ਨੇ ਵੀ ਭਵਿੱਖਬਾਣੀ ਕੀਤੀ ਹੈ ਇਹ ਨਹੀਂ ਨਹੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਮੌਸਮ ਵਿਗਿਆਨੀ ਕੁਲਵਿੰਦਰ ਕੋਰ ਗਿੱਲ ਵੱਲੋਂ ਲੋਕਾਂ ਨੂੰ ਇਸਲਾਹ ਦਿੱਤੀ ਜਾ ਰਹੀ ਹੈ ਕਿ ਉਹ ਸਵੇਰ ਵੇਲੇ ਹੀ ਆਪਣੇ ਕੰਮ ਨਿਪਟਾ ਲੈਣ ਬਾਡੀ ਵੇਲੇ ਵੀ ਬਾਹਰ ਕੰਮ ਕਰਨ ਵਾਲੇ ਲੋਕਾਂ ਨੂੰ ਆਪਣਾ ਸਿਰ 모 ਟਾ ਕੇ ਰੱਖਣ ਅਤੇ ਖਾਸ ਕਰਕੇ ਪਾਣੀ ਦੀ ਵੱਧ ਤੋਂ ਵੱਧ ਮਾਤਰਾ ਪੀਣ ਲਈ ਕਿਹਾ ਗਿਆ हां हां जी जे आपा अप्रैल ਦੇ ਮਹੀਨੇ ਦੀ ਗੱਲ ਕਰਦੇ ਆ ਤਾਂ ਪਿਛਲੇ ਮਹੀਨੇ ਜਿਹੜੇ ਟੈਂਪਰੇਚਰਸ ਨੇ ਉਹਦੇ ਵਿੱਚ ਕਾਫੀ ਆਪਾਂ ਦੇਖਦੇ ਆ ਚੇਂजेस ਰਿਕਾਰਡ ਕੀਤੀਆਂ ਗਈਆਂ ਇਸ ਵਾਰੀ ਪਰ ਫਿਰ ਵੀ ਜਿਹੜਾ April ਹੈ ਉਹ ਕੰਪੈਰੀਟਿਵਲੀ ਠੰਡਾ ਰਿਹਾ ਇਸ ਵਾਰੀ ਕਿਉਂਕਿ ਆਪਾਂ ਦੇਖਦੇ ਆ ਕਿ ਕਣਕ ਦੀ ਵਾਢੀ ਵੀ ਕਾਫੀ ਡਿਲੇ ਹੋ ਚੁੱਕੀ ਹੈ ਕਿਉਂਕਿ ਜਿਹੜਾ ਜਿਹੜੇ ਪੱਛਮੀ ਚੱਕਰਵਾਤ ਹੈ ਉਹਨਾਂ ਦੀ ਜਿਹੜਾ ਆਗਮਨ ਹੈ ਉਹ April ਦੇ ਵਿੱਚ ਕਾਫੀ ਰਿਹਾ ਜਿਸ ਦੇ ਕਰਕੇ ਕਿ ਆਪਾਂ ਦੇਖ ਸਕਦੇ ਆ ਕਿ ਸਾਡਾ ਜਿਹੜਾ ਅ ਦਿਨ ਦਾ ਤਾਪਮਾਨ ਜਿਹਨੂੰ ਆਪਾਂ ਵੱਧ ਵੱਧ ਟੈਂਪਰੇਚਰ ਮੈਕਸਿਮ ਟੈਂਪਰੇਚਰ ਕਹਿੰਦੇ ਆ ਉਹ 1 ਡਿਗਰੀ ਜਿਹੜਾ ਨਾਰਮਲ ਤੋਂ ਘਟ ਰਿਹਾ ਸੀਗਾ ਇਸੇ ਤਰ੍ਹਾਂ ਹੀ ਜਿਹੜਾ ਰਾਤ ਦਾ ਤਾਪਮਾਨ ਆ ਉਹ ਆਲਮੋਸਟ 1 ਡਿਗਰੀ ਵੱਧ ਰਿਹਾ ਸੀ ਸੋ ਮਤਲਬ ਬਹੁਤ ਜ਼ਿਆਦਾ ਵੇਰੀਏਸ਼ਨ ਇਸ ਵਾਰੀ ਅਪਰਡ ਦੇ ਵਿੱਚ ਨਹੀਂ ਦੇਖੀ ਗਈ ਪਰ ਜਿਸ ਤਰ੍ਹਾਂ ਹੀ ਆਪਾਂ ਦੇਖਦੇ ਹੈਗੇ ਆ ਕਿ ਮਈ ਦਾ ਮਹੀਨਾ ਸਟਾਰਟ ਹੋਇਆ ਹੈ ਤਾਂ ਪਹਿਲੀ ਮਈ ਨੂੰ ਸਾਡੇ ਕੋਲ 29.6 ਜਿਹੜਾ ਟੈਂਪਰੇਚਰ ਰਿਕਾਰਡ ਕੀਤਾ ਗਿਆ ਤਾ ਇੱਕਦਮ ਸ਼ੂਟ ਅਪ ਹੋ ਕੇ 2 ਮਈ ਨੂੰ ਸਾਡੇ ਕੋਲ 34 ਡਿਗਰੀ ਦਾ ਟੈਂਪਰੇਚਰ ਰਿਕਾਰਡ ਕੀਤਾ ਗਿਆ ਸੋ ਇੱਕਦਮ ਜਿਹੜਾ 4-5 ਡਿਗਰੀ ਦਾ ਮਤਲਬ ਆ ਉਹਦੀ ਵਡੌਤਰੀ ਹੋਈ ਹੈ ਟੈਂਪਰੇਚਰ ਦੇ ਵਿੱਚ ਇਹ ਇੰਡੀਕੇਸ਼ਨ ਕਰ ਰਿਹਾ ਹੈ ਕਿ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੀਟ ਵੇਵ ਹੈ ਪਰਸਿਸਟ ਕਰ ਸਕਦੀ ਹੈ ਸੋ ਇੱਕਦਮ ਇੰਨਾ ਟੈਂਪਰੇਚਰ ਚੇਂਜ ਹੋਣ ਦੇ ਨਾਲ ਕੁਝ ਪ੍ਰੈਸ਼ਰ ਦੇ ਵਿੱਚ ਵੀ ਚੇਂਜਸ ਰਿਕਾਰਡ ਕੀਤੀਆਂ ਗਈਆਂ ਜਿਦੇ ਕਰਕੇ ਜੀ ਆਪਾਂ ਦੇਖਦੇ ਹਾਂ ਕਿ ਹਲਕੀ ਜਿਹੜੀ ਬੱਦਲਵਾਈ ਹੈ ਉਹ ਜਸਟ ਆਪਾਂ ਦੇਖ ਸਕਦੇ ਹਾਂ ਦੇ ਵਿੱਚ ਰਿਕਾਰਡ ਕੀਤੀ ਹੋਈ ਹੈ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਹੁਣ ਹੀਟ ਵੇਵ ਦਾ ਜਿਹੜੀ ਪ੍ਰੈਡਿਕਸ਼ਨ ਆਈਐਮਡੀ ਵੱਲੋਂ ਦਿੱਤੀ ਗਈ ਹੈ ਉਹਦੇ ਵਿੱਚ ਆਉਣ ਵਾਲੇ ਜਿਹੜੇ ਹਲੇ ਮਤਲਬ ਆ ਕਹਿ ਸਕਦੇ ਆ 5-7 ਦਿਨਾਂ ਟੈਂਪਰੇਚਰ ਜਿਹੜੇ ਆ ਵਧਣ ਦੀ ਸੰਭਾਵਨਾ ਹੈਗੀ ਹੈ ਜਿਹਦੇ ਨਾਲ ਕੀ ਜਿਵੇਂ ਹੁਣ ਸਾਡੇ ਕੋਲ 34 ਡਿਗਰੀ ਜਿਸ ਤਰ੍ਹਾਂ ਕੱਲ ਰਿਕਾਰਡ ਕੀਤਾ ਗਿਆ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰ ਹੋਰ ਵੀ ਵੱਧ ਸਕਦਾ ਹੈ ਜਿਹਦੇ ਨਾਲ ਕੀ ਜਣਾ ਗਰਮੀ ਦਾ ਪ੍ਰਕੋਪ ਉਹ ਜਾਰੀ ਰਹੇਗਾ ਜਿਹੜੇ ਲੋਕ ਬਾਹਰ ਕੰਮ ਕਰਦੇ ਨੇ ਉਹਨਾਂ ਨੂੰ ਕੀ ਸਲਾਹ ਆ ਜਿਹੜੇ ਲੋਕ ਜਿਹੜੇ ਨੇ ਲੇਬਰ ਵਗੈਰਾ ਕਰਦੇ ਨੇ ਜਿਹੜੇ ਬਾਹਰ ਹਾਂਜੀ ਦੇਖੋ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਹੈ ਕਿ April ਦਾ ਮਹੀਨਾ ਜਿਹੜਾ ਉਹ ਕਾਫੀ ਠੰਡਾ ਰਿਹਾ ਤੇ ਜਿਹੜੀਆਂ ਕਣਕ ਦੀਆਂ ਵਾਢੀਆਂ ਉਹ ਲੇਟ ਹੋਈਆਂ ਨੇ ਸੋ ਹੁਣ ਜਿਹੜਾ ਆਹ ਟਾਈਮ ਹੈਗਾ ਕਣਕ ਦੀਆਂ ਵਾਢੀਆਂ ਚੱਲ ਰਹੀਆਂ ਨੇ ਜਾਂ ਕਿਤੇ ਕਿਤੇ ਉਹਦੀ ਥਰਸ਼ਿੰਗ ਵੀ ਹੋ ਰਹੀ ਹੈ ਸਰੋਂ ਦਾ ਵੀ ਇਸ ਤਰ੍ਹਾਂ ਹੀ ਸਟੇਟਸ ਹੈਗਾ ਸੋ ਜਿਹੜੇ ਕੰਮ ਇਹਨਾਂ ਦਿਨਾਂ ਦੇ ਵਿੱਚ ਕੰਮ ਕਰ ਰਹੇ ਨੇ ਬਾਹਰ ਜਿਵੇਂ ਕੋਈ ਵਾਢੀ ਕਰ ਰਿਹਾ ਕੋਈ ਕਹਾਈ ਕਰ ਰਿਹਾ ਤਾਂ ਉਹਨਾਂ ਨੂੰ ਆਪਣਾ ਜਿਹੜਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਕਿਉਂਕਿ ਜਿੰਨੇ ਜਿਵੇਂ ਇੰਨਾ ਜ਼ਿਆਦਾ ਹੀਟ ਵੇਵ ਦਾ ਇਫੈਕਟ ਆ ਰਿਹਾ ਤਾਂ ਉਹਦਾ ਜਿਹੜਾ ਆਪਣਾ ਹਿਊਮਨ ਬਾਡੀ ਤੇ ਵੀ ਉਹਦਾ ਇਫੈਕਟ ਦੇਖਣ ਨੂੰ ਮਿਲ ਸਕਦਾ ਸੋ ਉਹਨਾਂ ਨੂੰ ਚਾਹੀਦਾ ਹੈ ਕਿ ਆਪਣਾ ਜਿਹੜਾ ਸਿਰ ਹੈ ਉਹਨੂੰ ਕਵਰ ਕਰਕੇ ਰੱਖਣ ਥੋੜੀ ਥੋੜੀ ਦੇਰ ਬਾਅਦ ਪਾਣੀ ਪੀਂਦੇ ਰਹਿਣ ਜਿੰਨੇ ਸਵੇਰ ਵੇਲੇ ਹੀ ਜਿਹੜਾ ਆਪਣਾ ਕੰਮ ਹੈ ਉਹ ਮੁਕਾ ਲੈਣ ਜ ਦੁਪਹਿਰ ਵੇਲੇ ਜਿਵੇਂ ਜੇ ਆਪਾਂ ਕਹਿ ਸਕਦੇ ਹਾਂ ਕਿ 12 ਤੋਂ 3 ਵਜੇ ਤੱਕ ਤਾਂ ਜਿਹੜਾ ਟਾਈਮ ਹੁੰਦਾ ਉਹ ਬਹੁਤ ਜ਼ਿਆਦਾ ਹੀਟ ਵੇਵ ਉਹ ਉਸ ਟਾਈਮ ਦੇ ਵਿੱਚ ਰਹਿੰਦੀ ਹੈ ਸੋ ਉਦੋਂ ਥੋੜਾ ਜਿਹਾ ਆਪਣਾ ਜਿਹੜਾ ਰੈਸਟ ਕਰ ਸਕਦੇ ਆ ਤੇ ਫਿਰ ਜਿਹੜਾ ਬਾਕੀ ਕੰਮ ਆ ਉਹ ਸ਼ਾਮ ਨੂੰ ਕੀਤਾ ਜਾ ਸਕਦਾ। ਜਨਕੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਗਰਮੀ ਦੀ ਜਿਹੜੀ ਮਾਰ ਲੋਕਾਂ ਨੂੰ ਸਹਣੀ ਪੈ ਸਕਦੀ ਹੈ। ਹਾਂਜੀ ਬਿਲਕੁਲ ਜਿਸ ਤਰ੍ਹਾਂ ਹੀਟ ਵੇਵ ਦਾ ਇਫੈਕਟ ਹੈਗਾ ਉਹਦਾ ਉਹਨੂੰ ਮੱਦੇਨਜ਼ਰ ਰੱਖ ਕੇ ਹੀ ਸਾਰੇ ਜਿਹੜੇ ਆਪਣੇ ਤੰਦੇ ਆ ਉਲਿਕਣੇ ਚਾਹੀਦੇ ਆ ਤੇ ਇਹ ਹੈ ਕਿ ਜਿਵੇਂ ਹੁਣ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੈਗੀ ਆ ਤਾਂ ਵੱਡੀ ਜਿਹੜੀਆਂ ਉਹ ਖਤਮ ਕਰ ਲੈਣੇ ਚਾਹੀਦੇ ਇਹਨਾਂ ਦਿਨਾਂ ਦੇ ਵਿੱਚ। ਔਰ ਦੂਜੀ ਗੱਲ ਇਹ ਹੈ ਕਿ ਜਿਹੜਾ ਕਣਕ ਦਾ ਨਾਲੜਾ ਉਹਨੂੰ ਅੱਗ ਲਾਉਣ ਤੋਂ ਜ਼ਰੂਰ ਪ੍ਰੇਰਿਤ ਕੀਤਾ ਜਾਵੇ ਕਿਉਂਕਿ ਪਹਿਲਾਂ ਹੀ ਦੇਖੋ ਟੈਂਪਰੇਚਰਸ ਇੰਨੇ ਜ਼ਿਆਦਾ ਰਾਈਜ਼ ਹੋ ਚੁੱਕੇ ਨੇ ਤੇ ਜੇ ਅੱਗ ਲਾਉਂਦੇ ਨੇ ਤਾਂ ਉਹਦੇ ਨਾਲ ਹੋਰ ਟੈਂਪਰੇਚਰ ਵਧਣ ਦੀ ਸੰਭਾਵਨਾ ਹੋ ਜਾਂਦੀ ਹੈ ਕਿਉਂਕਿ ਇੱਕਦਮ ਜਿਹੜੀ ਮਤਲਬ ਸੁੱਕਾ ਬਾਲਣ ਹੁੰਦਾ ਉਹਨੂੰ ਅੱਗ ਲੱਗਦੀ ਹੈ ਤਾਂ ਇੱਕਦਮ ਟੈਂਪਰੇਚਰਸ ਦੇ ਵਿੱਚ ਫੇਰ ਇਫੈਕਟ ਆਂਦਾ ਸੋ ਇੰਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ ਬਾਕੀ ਜਿਸ ਤਰ੍ਹਾਂ ਜਾਨਵਰ ਨੇ ਕੋਈ ਪੰਛੀ ਨੇ ਉਨਾਂ ਲਈ ਵੀ ਪਾਣੀ ਆਪਾਂ ਜਗਾ ਜਗਾ ਤੇ ਰੱਖ ਸਕਦੇ ਹੈਗੇ ਆ ਤਾਂ ਕਿ ਉਹਨਾਂ ਨੂੰ ਜਿਹੜਾ ਪਾਣੀ ਆ ਮੁਹਾਇਆ ਕੀਤਾ ਜਾਵੇ ਤੇ ਹਰ ਪੱਖੋਂ ਵੀ ਸਾਨੂੰ ਜਿਹੜਾ ਆਉਣ ਵਾਲਾ ਟਾਈਮ ਹੈ ਜਿਹਦੇ ਚ ਕੀ ਸਾਨੂੰ ਹੀਟ ਵੇਵ ਦੇ ਅਲਰਟ ਜਾਰੀ ਕੀਤੇ ਗਏ ਨੇ ਉਹਦੇ ਵਿੱਚ ਹਰ ਪੱਖੋਂ ਹੀ ਸਾਨੂੰ ਆਪਣਾ ਜਿਹੜਾ ਧਿਆਨ ਆ ਉਹ ਰੱਖਣ ਦੀ ਲੋੜ ਕਈ ਦਹਾਕੀਆਂ ਬਾਅਦ ਅਪ੍ਰੈਲ ਮਈ ਦੇ ਮਹੀਨੇ ਚ ਇਸ ਤਰ੍ਹਾਂ ਦਾ ਬਦਲਾ ਦੇਖਣ ਨੂੰ ਮਿਲਿਆ ਜੋ ਕਿ ਕੁਦਰਤ ਨਾਲ ਲਗਾਤਾਰ ਹੋ ਰਹੀ ਛੇੜਖਾਣੀ ਦਾ ਨਤੀਜਾ ਹੈ ਜਿਸ ਦੀ ਤਾਜ਼ਾ ਉਦਾਹਰਣ ਦੁਬਈ ਹੈ ਜਿੱਥੇ ਕਲਾਊਡ ਸੀਡਿੰਗ ਰਾਹੀਂ ਗੈਰ ਮੌਸਮੀ ਜਾਂ ਫਿਰ ਕਹਿ ਲਈਏ ਕੁਦਰਤ ਦੇ ਨਿਯਮਾਂ ਦੇ ਉਲਟ ਜਾ ਕੇ ਮੀਂਹ ਪਾਉਣਾ ਜਿਸ ਦਾ ਅੰਜਾਮ ਇਹ ਨਿਕਲਿਆ ਕਿ ਸਾਰਾ ਦੁਬਈ ਪਾਣੀ ਵਿੱਚ ਡੁੱਬ ਗਿਆ ਕਿ ਮਾਲ ਕੀ ਸੜਕਾਂ ਤੇ ਕੀ 에어ਪੋਰਟ ਹਰ ਪਾਸੇ ਪਾਣੀ ਹੀ ਪਾਣੀ ਜਮਾ ਹੋ ਗਿਆ ਇਸ ਗੱਲ ਤੋਂ ਸਾਫ਼ ਹੈ ਕਿ ਜੇਕਰ ਅਸੀਂ ਇਸੇ ਤਰੀਕੇ ਦੇ ਕੁਦਰਤ ਤੋਂ ਉਲਟ ਜਾ ਕੇ ਆਪਣੇ ਫਾਇਦੇ ਲਈ ਨਵੇਂ-ਨਵੇਂ ਪ੍ਰਯੋਗ ਕਰਦੇ ਰਹਾਂਗੇ ਤਾਂ ਆਉਣ ਵਾਲੇ ਸਮੇਂ 'ਚ ਇਸ ਦੇ ਹੋਰ ਵੀ ਗੰਭੀਰ ਨਤੀਜੇ ਭੁਗਤਨੇ ਪੈਣਗੇ ਬਿਊਰੋ ਰਿਪੋਰਟ दैनिक सवेरा टीवी देश दुनिया की हर खबर सबसे पहले देखने के लिए फॉलो करें दैनिक सवेरा टीवी YouTube Facebook Instagram X aur WhatsApp channel par